ਮਹਾਨਗਰ ਲੁਧਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਪੋਰਟਸ ਖਿਡਾਰੀਆਂ ਦੇ ਨਾਲ ਭਰੀ ਹੋਈ ਬੱਸ ਹਾਈ ਵੋਲਟੇਜ ਤਾਰਾਂ ਦੀ ਲਪੇਟ ਵਿੱਚ ਆ ਗਈ ਹੈ। ਤਾਜ਼ਾ ਤਸਵੀਰਾਂ ਲੁਧਿਆਣਾ ਦੇ ਕੋਚਰ ਮਾਰਕੀਟ ਜਵਾਹਰ ਨਗਰ ਕੈਂਪ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਵੱਡਾ ਹਾਦਸਾ ਹੋਣੋਂ ਟਲ ਗਿਆ ਹੈ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਹਫੜਾ ਦਫੜੀ ਮਚ ਗਈ ਹੈ। ਇਸ ਸੰਬੰਧ ਵਿੱਚ ਮੌਕੇ ਤੇ ਪਹੁੰਚੇ ਚੌਂਕੀ ਇੰਚਾਰਜ ਲਖਵਿੰਦਰ ਮਸੀਹ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਇਸ ਬੱਸ ਦੇ ਵਿੱਚ ਐਥਲੈਟਿਕਸ ਦੇ ਖਿਡਾਰੀ ਸਨ, ਜੋ ਆਪਣੀ ਗੇਮ ਖੇਡ ਕੇ ਮਾਡਲ ਟਾਊਨ ਗੁੱਜਰ ਖਾਨ ਕੈਂਪਸ ਵਿੱਚ ਵਾਪਸ ਜਾ ਰਹੇ ਸਨ, ਪਰ ਬਿਜਲੀ ਦੀਆਂ ਤਾਰਾਂ ਨਵੀਆਂ ਹੋਣ ਕਾਰਨ ਇਹ ਘਟਨਾ ਵਾਪਰ ਗਈ ਹੈ। ਇਸ ਘਟਨਾ ਦੇ ਵਿੱਚ ਜਾਨੀ ਨੁਕਸਾਨ ਤੋਂ ਗਨੀਮਤ ਰਹੀ ਹੈ, ਪਰ ਸਾਰੇ ਹੀ ਖਿਡਾਰੀ ਸਹਿਮੇ ਹੋਏ ਨੇ। ਉੱਥੇ ਹੀ ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਤਾਰਾਂ ਬਹੁਤ ਜ਼ਿਆਦਾ ਨਵੀਆਂ ਨੇ, ਜਿਸ ਕਾਰਨ ਹਾਦਸਾ ਵਾਪਰਿਆ ਹੈ। ਉਹਨਾਂ ਦੱਸਿਆ ਹੈ ਕਿ ਅਸੀਂ ਕਈ ਵਾਰ ਬਿਜਲੀ ਵਿਭਾਗ ਅਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਇਸ ਸੰਬੰਧ ਵਿੱਚ ਸ਼ਿਕਾਇਤ ਕਰ ਚੁੱਕੇ ਹਾਂ, ਪਰ ਜ਼ਿਲ੍ਹਾ ਪ੍ਰਸ਼ਾਸਨ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਸ ਸੰਬੰਧ ਵਿੱਚ ਸਥਾਨਕ ਨਿਵਾਸੀ ਅਤੇ ਚੌਂਕੀ ਇੰਚਾਰਜ ਕੋਚਰ ਮਾਰਕੀਟ ਲਖਵਿੰਦਰ ਮਸੀਹ ਦੇ ਬਿਆਨ ਵੀ ਸਾਹਮਣੇ ਆਏ ਨੇ। ਹੋਰ ਕੀ ਕੁਝ ਕਿਹਾ ਗਿਆ ਹੈ ਤੁਹਾਨੂੰ।
ਮੇਰਾ ਜੀ ਰਜੇਸ਼ ਰਾਜ ਐਡਵੋਕੇਟ, ਮੈਂ ਇਸ ਜਗ੍ਹਾ ਦਾ ਵਸਨੀਕ ਹਾਂ, ਇੱਥੇ ਦਾ ਰਹਿਣ ਵਾਲਾ, ਇੱਥੇ ਦਾ ਜੰਮਪਲ ਹਾਂ। ਮੈਂ ਇਹ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਘੱਟੋ ਘੱਟ 3-4 ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ ਅਰੋੜਾ ਜੀ ਆਏ ਸੀਗੇ। ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਤਾਰ ਨੀਵੀਂ ਆ, ਇਹਦਾ ਨੁਕਸਾਨ ਬਹੁਤ ਹੋ ਜਾਣਾ ਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਬਿਜਲੀ ਬੋਰਡ ਵਾਲੇ ਅੰਨ੍ਹੇ ਨੇ, ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨੀਵੀਂ ਆ। ਹੁਣ ਬੱਸ ਦਾ ਕੋਈ ਕਸੂਰ ਨਹੀਂ, ਬੱਸਾਂ ਤਾਂ ਸੜਕ ਤੇ ਚੱਲਣੀਆਂ ਨੇ। ਬੱਚੇ ਬਹੁਤ ਸੀਗੇ ਇਹਦੇ ਵਿੱਚ, ਨੁਕਸਾਨ ਹੋਣ ਤੋਂ ਬਚਿਆ, ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ। ਜਿਹੜਾ ਪ੍ਰਸ਼ਾਸਨ ਅੰਨ੍ਹਾ ਆ, ਬਿਜਲੀ ਬੋਰਡ ਵਾਲੇ ਅੰਨ੍ਹੇ ਆ, ਬੋਲੇ ਆ। ਬੱਸਾਂ ਨੇ ਸੜਕਾਂ ਤੇ ਚੱਲਣਾ, ਬੱਸਾਂ ਕਿਤੇ ਹੋਰ ਨਹੀਂ ਚੱਲਦੀਆਂ। ਬੱਚੇ ਸਾਰੇ ਖਿਡਾਰੀ ਸੀਗੇ, ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ। ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ, ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰ ਹੀ ਅਸੀਂ ਕਵਾਂਗੇ। ਅਸੀਂ ਕਈ ਲੰਬੇ ਸਮੇਂ ਤੋਂ ਇਹਨਾਂ ਨੂੰ ਗੁਹਾਰ ਲਾ ਰਹੇ ਆ ਵੀ ਤਾਰ ਨੀਵੀਂ ਆ, ਇਹਨੂੰ ਠੀਕ ਕਰ ਦਿਓ, ਠੀਕ ਕਰ ਦਿਓ, ਪਰ ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਸਰ, ਦੇਖਿਆ ਵੀ ਹਾਈ ਵੋਲਟ ਦੀਆਂ ਤਾਰਾਂ ਸੀ, ਕਰੰਟ ਪੂਰਾ ਸੀ।
ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ, ਇਹ ਕਾਫੀ ਲੰਬੇ ਸਮੇਂ ਤੋਂ ਇਹਨਾਂ ਨੂੰ ਕਹਿ ਰਹੇ ਆ ਵੀ ਇਹਨੂੰ ਕਰ ਦਿਓ। ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ। ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ, ਹੁਣ ਸਾਰੇ ਇਕੱਠੇ ਹੋ ਜਾਣੇ ਨੇ ਇੱਥੇ ਜਦੋਂ ਨੁਕਸਾਨ ਹੋ ਗਿਆ। ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮੁਹੱਲੇ ਨੂੰ ਹੀ ਝੇਲਣਾ ਪੈਣਾ ਆ। ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ, ਨਹੀਂ ਆਣੀ। ਉਹ ਸਾਹਮਣੇ ਦੇਖੋ, ਖੰਭਾ ਵੀ ਗਿਰਨ ਵਾਲਾ ਆ। ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਕਸੂਰ ਬਿਜਲੀ ਬੋਰਡ ਦਾ ਤੇ ਸਾਡੇ ਪ੍ਰਸ਼ਾਸਨ ਦਾ ਆ, ਹੋਰ ਕਿਸੇ ਦਾ ਕੋਈ ਕਸੂਰ ਨਹੀਂ। ਸੜਕਾਂ ਬਣੀਆਂ ਨੇ ਬੱਸਾਂ ਚੱਲਣ ਨੂੰ ਹੀ, ਬੱਸਾਂ ਇਹਦੇ ਤੇ ਚੱਲਣੀਆਂ ਆ। ਬੱਸ ਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ, ਸਿਰਫ ਤੇ ਸਿਰਫ ਮੈਂ ਬਾਰ-ਬਾਰ ਇਹੀ ਕਹਿੰਦਾ, ਪ੍ਰਸ਼ਾਸਨ ਤੇ ਬਿਜਲੀ ਬੋਰਡ ਦਾ ਕਸੂਰ ਆ ਜੀ।
ਵੱਡੀ ਬੱਸਾਂ ਦੀ ਐਂਟਰੀ ਹੈਗੀ ਜਿਵੇਂ?
ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ, ਸਾਹਮਣੇ ਰੋਡ ਆ, ਸਾਹਮਣੇ ਬੱਸ ਸਟੈਂਡ ਆ, ਐਂਟਰੀ ਹੈਗੀ ਚਾਹੇ ਨਹੀਂ ਹੈਗੀ, ਉਹ ਗੱਲਾਂ ਬਾਅਦ ਦੀਆਂ ਨੇ, ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ।
ਕਿਹੜੀ ਜਗ੍ਹਾ ਹੋਇਆ ਵਾਕਿਆ ਇਹ?
ਇਹ ਜਵਾਹਰ ਨਗਰ ਹੈ ਜੀ, ਬਿਲਕੁਲ ਪੁਲਿਸ ਚੌਂਕੀ ਦੇ ਨਾਲ ਆ, ਵਾਲਮੀਕੀ ਗੇਟ ਬਣਿਆ ਹੋਇਆ। ਅਸੀਂ ਸਾਰੇ ਜਣੇ ਜਿੰਨੇ ਖੜੇ ਹਾਂ, ਅਸੀਂ ਇੱਥੇ ਦੇ ਰਹਿਣ ਵਾਲੇ, ਇੱਥੇ ਦੇ ਜੰਮਪਲ ਆ ਜੀ।
ਤੇ ਬੱਚੇ ਤੁਸੀਂ
ਦੁਰਘਟਨਾ ਹੋਈ ਹੈ, ਕਿੱਥੇ ਹੋਈ?
ਹੈ, ਕੀ ਮਾਮਲਾ ਸੀ?
ਇੱਕ ਨਾ ਸੰਗਰੂਰ ਤੋਂ ਐਥਲੈਟਿਕਸ ਟੀਮ ਆਈ ਹੈ, ਸਰਬਜੀਤ ਕੌਰ ਮੈਡਮ ਨਾਲ ਲੈ ਕੇ ਆਏ ਨੇ। ਉਹ 'ਚ ਹੈਗਾ 21 ਲੜਕੀਆਂ, 55 ਬੱਚੇ ਨੇ ਟੋਟਲ, ਲੜਕੇ ਲੜਕੀਆਂ। ਇਹਨਾਂ ਨੇ ਜਾਣਾ ਸੀਗਾ ਗੁਜਰਾਂਵਾਲਾ ਸਕੂਲ ਜਾਣਾ ਸੀ। ਬੱਸ ਡਰਾਈਵਰ ਜਿਹੜਾ ਬੱਸ ਨਨਕਾਣਾ ਸਾਹਿਬ ਦੀ ਬੱਸ ਸੀਗੀ, ਉਹ ਇਧਰੋਂ ਲੈ ਕੇ ਆ ਗਿਆ ਤੇ ਉਹ ਤਾਰਾਂ 'ਚ ਫਸ ਗਈ ਸੀ ਉੱਪਰ, ਤੇ ਪੋਲ ਟੇਢਾ ਹੋਣ ਕਰਕੇ ਨਾ ਸਾਰੇ ਬੱਚਿਆਂ ਨੂੰ ਸਾਈਡ ਤੇ ਕੱਢ ਕੇ ਬਿਠਾਤਾ। ਦੂਸਰੀ ਬੱਸ ਆ ਗਈ ਹੈ, ਉਹਨਾਂ ਨੂੰ ਬੱਚਿਆਂ ਨੂੰ ਸੇਫ 'ਚ ਭੇਜ ਰਹੇ।
ਕੋਈ ਜਾਨੀ ਨੁਕਸਾਨ ਤੇ
ਲਾਈਟ ਬੰਦ ਹੋਈ ਹੈ ਇਲਾਕੇ ਦੀ, ਜਾਨੀ ਨੁਕਸਾਨ ਕੋਈ ਨਹੀਂ ਗਾ, ਕੋਈ ਇਹੋ ਜਿਹੀ ਗੱਲ ਨਹੀਂ।